ਡੇਲੀ Punjabi News 24 channel ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅਸੀਂ ਅੱਜ ਖੜ੍ਹੇ ਹਾਂ ਕਸਬਾ ਮਹਿਲ ਕਲਾਂ ਦੇ ਟੋਲ ਟੈਕਸ ਤੇ, ਜਿੱਥੇ ਕਿਸਾਨਾਂ ਵੱਲੋਂ ਲਗਾਇਆ ਧਰਨਾ 147ਵੇਂ ਦਿਨ 'ਚ ਦਾਖਲ ਹੋ ਗਿਆ, ਜਿੱਥੇ ਅੱਜ ਕਿਸਾਨਾਂ ਵੱਲੋਂ ਜਿਹੜਾ ਨੌਜਵਾਨ ਦਿਵਸ ਤੇ ਕਿਸਾਨ ਮਜ਼ਦੂਰ ਦਿਵਸ ਮਨਾਇਆ ਗਿਆ। ਇਸ ਸੰਬੰਧੀ ਕਰਦੇ ਹਾਂ ਯੂਨੀਅਨ ਦੇ ਆਗੂਆਂ ਨਾਲ ਪੂਰੀ ਗੱਲਬਾਤ। ਤੁਸੀਂ ਦੇਖਦੇ ਰਹੋ ਚੈਨਲ ਡੇਲੀ Punjabi News 24, cameraman Gurpreet Sehjra ਦੇ ਨਾਲ। ਜੱਗਾ ਸਿੰਘ ਜੀ, ਅੱਜ ਜਿਹੜਾ ਟੋਲ ਟੈਕਸ ਮਹਿਲ ਕਲਾਂ ਦੇ ਉੱਤੇ ਨੌਜਵਾਨ ਦਿਵਸ ਮਨਾਇਆ ਗਿਆ, ਇਸ ਸੰਬੰਧੀ ਕੀ ਕਹਿਣਾ ਚਾਹੋਗੇ?
ਅਸੀਂ ਲਗਾਤਾਰ ਜਦੋਂ ਸਾਡਾ ਦਿੱਲੀ ਦੇ ਵਿੱਚ ਸੰਘਰਸ਼ ਚੱਲ ਰਿਹਾ, ਇੱਥੇ ਪੰਜਾਬ 'ਚ ਵੀ ਸਾਡਾ ਟੋਲ ਪਲਾਜ਼ਾ ਮਹਿਲ ਕਲਾਂ ਤੇ ਉਸੇ ਦਿਨ ਦਾ ਸੰਘਰਸ਼ ਉਦੋਂ ਪਹਿਲਾਂ 2 ਮਹੀਨਿਆਂ ਦਾ ਚੱਲ ਰਿਹਾ। ਸਾਡੀ ਤਿਆਰੀ ਸੀ ਵੀ ਅਸੀਂ ਨੌਜਵਾਨ ਦਿਵਸ ਮਨਾਈਏ, ਇਹਦੇ ਵਿੱਚ ਪਿੰਡਾਂ ਦੇ ਵਿੱਚੋਂ ਨੌਜਵਾਨਾਂ ਨੇ ਵੱਡੀ ਪੱਧਰ ਤੇ ਸ਼ਮੂਲੀਅਤ ਕੀਤੀ ਆ।
ਜਿਹੜਾ ਦਿੱਲੀ ਦੇ ਵਿੱਚ ਕਰੋਨਾ ਦਾ ਜਿਹੜੀ ਅਫਵਾਹ ਫੈਲਾਈ ਜਾ ਰਹੀ ਹੈ ਵੀ ਕਿਸਾਨਾਂ ਦੇ ਉੱਥੇ ਬਾਰਡਰਾਂ ਦੇ ਉੱਤੇ ਕਰੋਨਾ, ਉਹਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਉਹ ਤਾਂ ਜੀ ਬਿਲਕੁਲ ਝੂਠ ਆ, ਤੁਹਾਨੂੰ ਵੀ ਪਤਾ। ਲਗਾਤਾਰ ਪਿਛਲੇ ਦਿਨਾਂ ਦੇ ਵਿੱਚ ਜਦੋਂ ਆਪਾਂ ਕਰੋਨਾ ਇੱਥੇ ਪੰਜਾਬ ਦੇ ਵਿੱਚ ਸੀਗਾ, ਜਦੋਂ 2-3 ਮਹੀਨੇ ਲਗਾਤਾਰ ਇਹਨਾਂ ਨੇ ਲੋਕਡਾਊਨ ਕਰਕੇ ਕਿਸਾਨਾਂ ਨੂੰ ਅੰਦਰ ਬੰਦ ਰੱਖਿਆ, ਇਹ ਬਿੱਲ ਲਾਗੂ ਕਰਨੇ ਸੀ, ਉਦੋਂ ਵੀ ਆਪਾਂ ਕਿਸਾਨ ਜਥੇਬੰਦੀਆਂ ਨੇ ਫੈਸਲਾ ਕੀਤਾ, ਸਾਰੀਆਂ ਨੇ ਟਰੈਕਟਰਾਂ ਦੇ ਵਿੱਚ ਵੱਡੇ ਮਾਰਚ ਕੱਢੇ, ਕਰੋਨਾ ਤੋੜਿਆ ਤੇ ਲੋਕਾਂ ਨੂੰ ਸੜਕਾਂ ਤੇ ਲੈ ਕੇ ਆਂਦਾ। ਇਹ ਬਿਲਕੁਲ ਝੂਠ ਆ। ਇਹ ਸਰਕਾਰ ਧਰਨੇ ਨੂੰ ਖੁਰਦ-ਬੁਰਦ ਕਰਨਾ ਚਾਹੁੰਦੀ ਹੈ, ਇਹ ਨਹੀਂ ਹੋਣ ਦੇਵਾਂਗੇ ਲਗਾਤਾਰ, ਚਾਹੇ ਕਰੋਨਾ ਹੋਵੇ ਚਾਹੇ ਕੁਛ ਹੋਵੇ, ਕਿਉਂਕਿ ਕਰੋਨੇ ਨਾਲੋਂ ਤਾਂ ਅਸੀਂ ਜੇ ਬਿੱਲ ਲਾਗੂ ਹੋ ਗਏ ਉਹੀ ਮਰ ਜਾਂਗੇ, ਕਰੋਨਾ ਤਾਂ ਸਾਡਾ ਕੁਛ ਨਹੀਂ ਕਰ ਸਕਦਾ।
ਇੱਕ ਸੰਯੁਕਤ ਮੋਰਚੇ ਵੱਲੋਂ ਜਿਹੜੀਆਂ ਪੰਜਾਬ ਦੇ ਵਿੱਚ ਕਿਸਾਨ ਮਹਾਂ ਪੰਚਾਇਤਾਂ ਬੰਦ ਕਰਨ ਦਾ ਫੈਸਲਾ ਲਿੱਤਾ ਗਿਆ, ਇਹਦੇ ਬਾਰੇ ਕੀ ਕਹੋ?
ਸਾਡੇ ਆਗੂਆਂ ਨੇ ਬਿਲਕੁਲ ਸਹੀ ਫੈਸਲਾ ਲਿੱਤਾ, ਕਿਉਂਕਿ ਜਿਹੜੀਆਂ ਲਗਾਤਾਰ ਹਰਿਆਣੇ ਦੇ ਵਿੱਚ ਮਹਾਂ ਪੰਚਾਇਤਾਂ ਹੁੰਦੀਆਂ ਸੀ, ਆਪਾਂ ਵੀ ਜਗਰਾਵਾਂ ਦੇ ਵਿੱਚ ਤੁਸੀਂ ਦੇਖਿਆ ਵੱਡਾ ਇਕੱਠ ਕਰਕੇ ਮਹਾਂ ਪੰਚਾਇਤ ਕਰੀ ਸੀ, ਪਰ ਉਹਦਾ ਸਾਨੂੰ ਸਾਡੇ ਆਗੂਆਂ ਨੇ ਦੁਬਾਰੇ ਦੱਸਿਆਗਾ ਵੀ ਇਹਨਾਂ ਦਾ ਸਿਆਸੀ ਲੋਕ ਲਾਹਾ ਲੈਣ ਲੱਗ ਗਏ, ਕਿਉਂਕਿ ਇਹ ਕਿਸਾਨਾਂ ਦਾ ਨਾਂ ਦੇ ਕੇ, ਨਾਅਰਾ ਦੇ ਕੇ ਮਹਾਂ ਪੰਚਾਇਤਾਂ ਕਰਨ ਲੱਗੇ, ਕਿਉਂਕਿ ਇਹਨਾਂ ਨੇ ਤਾਂ ਵੋਟਾਂ ਬਟੋਰਨੀਆਂ ਨੇ। ਇਸ ਕਰਕੇ ਅਸੀਂ ਸੰਯੁਕਤ ਮੋਰਚੇ ਦਾ ਫੈਸਲਾ ਵੀ ਮਹਾਂ ਪੰਚਾਇਤਾਂ ਨਹੀਂ ਕਰਾਂਗੇ ਦਿੱਲੀ ਦੇ ਵਿੱਚ, ਲਗਾਤਾਰ ਦਿੱਲੀ ਵੱਲ ਨੂੰ ਕੂਚ ਕਰੋ।
ਸਾਡੇ ਨਾਲ ਨੇ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਜਿਹੜੇ ਸੀਨੀਅਰ ਆਗੂ ਕੇਵਲ ਸਿੰਘ ਸਹੌਰ। ਕੇਵਲ ਸਿੰਘ ਜੀ, ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਮਹਿਲ ਕਲਾਂ ਦੇ ਜਿਹੜਾ ਟੋਲ ਟੈਕਸ ਤੇ ਖੜੇ ਹੋ?
ਅਸੀਂ ਲਗਾਤਾਰ 3 ਮਹੀਨਿਆਂ ਤੋਂ ਲੈ ਕੇ ਦਿੱਲੀ ਦੇ ਬਾਰਡਰਾਂ ਦੇ ਉੱਤੇ ਬੈਠੇ ਹਾਂ। ਅੱਜ ਉਹਨੂੰ 3 ਮਹੀਨੇ ਪੂਰੇ ਹੋ ਗਏ। ਅੱਜ ਅਸੀਂ ਕਿਸਾਨ ਮਜ਼ਦੂਰ ਦਿਵਸ ਆ ਜਿਹੜਾ ਮਨਾਇਆ, ਕਿਉਂਕਿ ਇਸ ਸੰਘਰਸ਼ ਦੇ ਵਿੱਚ ਕਿਸਾਨ, ਮਜ਼ਦੂਰ, ਮੁਲਾਜ਼ਮ, ਵਿਦਿਆਰਥੀ ਸਾਰੇ ਸੰਘਰਸ਼ ਦੇ ਮੈਦਾਨ ਦੇ ਵਿੱਚ ਨੇ। ਉਹ ਦਿਵਸ ਮਨਾਇਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਜਿਹੜਾ ਉਹਨੂੰ ਹੋਰ ਤੇਜ਼ ਕਰਾਂਗੇ।
ਇੱਕ ਰਿਕੁਐਸਟ ਕੈਤ ਵੱਲੋਂ ਜਿਹੜਾ ਟਰੈਕਟਰ ਮਾਰਚ ਦਾ ਜਾਂ ਕੋਈ ਹੋਰ ਸੰਯੁਕਤ ਮੋਰਚੇ ਵੱਲੋਂ ਕੋਈ ਪ੍ਰੋਗਰਾਮ ਦਿੱਤੇ, ਉਹ ਕਿਹੜੇ ਕਿਹੜੇ ਪ੍ਰੋਗਰਾਮ?
ਉਹ ਪ੍ਰੋਗਰਾਮ ਹੈਗਾ ਜੀ, ਇੱਕ ਤਾਂ ਟਰੈਕਟਰ ਮਾਰਚ ਕਰਨ ਦਾ ਟਿਕੈਂਤ ਵੱਲੋਂ ਦਿੱਤਾ ਗਿਆ। ਸੰਯੁਕਤ ਕਿਸਾਨ ਮੋਰਚਾ ਸੋਚ ਰਿਹਾ ਵੀ ਜਿਹੜਾ ਪੈਦਲ ਮਾਰਚ ਆ ਉਹ ਕੀਤਾ ਜਾਵੇ, ਜਾਂ ਹੋਰ ਵੀ ਬਦਲਵੇਂ ਰੂਪ ਦੇ ਵਿੱਚ ਹੋਰ ਵੀ ਕੀਤਾ ਜਾ ਸਕਦਾ। ਹਜੇ ਸੰਯੁਕਤ ਕਿਸਾਨ ਮੋਰਚੇ ਨੇ ਕਲੀਅਰ ਨਹੀਂ ਕੀਤਾ ਹੈ ਤੇ ਸੰਘਰਸ਼ ਜ਼ਰੂਰ ਹੋਊਗਾ। ਤੇ 8 ਮਾਰਚ ਨੂੰ ਜਿਹੜਾ ਪ੍ਰੋਗਰਾਮ ਆ ਸਾਡਾ, ਵਿਸ਼ੇਸ਼ ਤੌਰ ਤੇ ਅਸੀਂ ਜਿਹੜੀਆਂ ਸਾਡੀਆਂ ਮਾਵਾਂ ਭੈਣਾਂ ਨੇ, ਔਰਤਾਂ ਨੇ, ਉਹਨਾਂ ਨੂੰ ਵਿਸ਼ੇਸ਼ ਰੂਪ ਦੇ ਵਿੱਚ ਦਿੱਲੀ ਦੇ ਸੰਘਰਸ਼ ਦੇ ਵਿੱਚ ਸ਼ਾਮਲ ਕਰਾਂਗੇ।
ਮੋਦੀ ਸਰਕਾਰ ਮੁਰਦਾਬਾਦ। ਤਿੰਨੇ ਕਾਲੇ ਕਾਨੂੰਨ ਰੱਦ ਕਰਾ ਕੇ ਰਹਾਂਗੇ। 32 ਕਿਸਾਨ ਜਥੇਬੰਦੀਆਂ ਦਾ ਏਕਾ ਜਿੰਦਾਬਾਦ। ਤਿੰਨੇ ਕਾਲੇ ਕਾਨੂੰਨ ਰੱਦ ਕਰਾ ਕੇ ਰਹਾਂਗੇ। ਮੋਦੀ ਸਰਕਾਰ ਮੁਰਦਾਬਾਦ। ਤਿੰਨੇ ਕਾਲੇ ਕਾਨੂੰਨ ਰੱਦ ਕਰਾ ਕੇ ਰਹਾਂਗੇ। ਮੋਦੀ ਸਰਕਾਰ ਮੁਰਦਾਬਾਦ।
ਵੱਡੀ ਕਿਸਾਨ ਜਥੇਬੰਦੀਆਂ ਦਾ ਏਕਾ ਜਿੰਦਾਬਾਦ। ਤਿੰਨੇ ਕਾਲੇ ਕਾਨੂੰਨ ਰੱਦ ਕਰਾ ਦੇ ਵਿੱਚ।